ਸਾਰਿਆਂ ਨੂੰ ਪਤਾ ਕਿ ਇੰਡੀਅਨ ਸਟੇਟ ਹੈ ਜਿਹੜੀ, ਉਹ ਸਿੱਖ ਪਛਾਣ ਹੈ ਜਿਹੜੀ, ਸਿੱਖਾਂ ਦੀ ਪਹਿਚਾਣ, ਉਸ ਪਹਿਚਾਣ ਦੀ ਜਿਹੜੀ ਸਾਫਟ ਪਾਵਰ ਹੈ ਉਸ ਤੋਂ ਤਕਲੀਫ ਹੈ। ਸਿੱਖਾਂ ਦੀ ਜਿਹੜੀ ਚੜ੍ਹਦੀ ਕਲਾ ਵਾਲੀ ਪਾਵਰ ਹੈ, ਹਾਰਡ ਪਾਵਰ ਹੈ, ਉਹ ਹੈ ਜਿਹੜੀ ਅਸੀਂ ਗੁਰਦੁਆਰਿਆਂ ਦੇ ਵਿੱਚ ਨਗਰ ਕੀਰਤਨ, ਬੋਲੇ ਸੋ ਨਿਹਾਲ, ਚੜ੍ਹਦੀ ਕਲਾ, khalistan ਜ਼ਿੰਦਾਬਾਦ ਮੁਜ਼ਾਹਰੇ ਕਰਦੇ ਹਾਂ ਅਸੀਂ, ਰੈਫਰੈਂਡਮ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ khalistan ਦੀ ਜਦੋਜਹਿਦ ਦੇ ਲਈ, ਉਸ ਸੰਘਰਸ਼ ਦੇ ਲਈ ਲੱਗੇ ਹੋਏ ਹਾਂ। ਇਹ ਤੋਂ ਹਟ ਕੇ ਇੱਕ ਸਾਫਟ ਪਾਵਰ ਹੈ। ਇੱਕ ਸਾਫਟ ਪਾਵਰ ਤਾਂ ਮੈਂ ਦੱਸਿਆ ਸੀ ਤੁਹਾਨੂੰ, ਜਿਹਦੀ ਅੱਖ 'ਚ ਚਮਕ ਹੋਵੇ, ਸਿਰ 'ਤੇ ਪੱਗ ਹੋਵੇ, ਮੁੱਛ ਖੜ੍ਹੀ ਹੋਵੇ, ਮਨ ਦੇ ਵਿੱਚ ਵਾਹਿਗੁਰੂ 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 ਚੱਲਦਾ ਹੋਵੇ, ਤੇ ਉਹ ਭਾਵੇਂ khalistan ਦੇ ਝੰਡੇ ਦੇ ਨੇੜਿਓਂ ਵੀ ਨਾ ਲੰਘਿਆ ਹੋਵੇ ਕਦੇ। ਇੱਕ ਤਾਂ ਸਿੱਖਾਂ ਦੀ ਸਾਫਟ ਪਾਵਰ ਉਹ ਹੈ। ਇੱਕ ਸਾਫਟ ਪਾਵਰ ਉਹ ਆ ਸਿੱਖਾਂ ਦੀ, ਜਿਵੇਂ ਵੱਖ-ਵੱਖ ਥਾਵਾਂ ਦੇ ਉੱਤੇ ਕੋਈ ਮਸ਼ਹੂਰ ਬੰਦਾ, ਦਲਜੀਤ ਦੋਸਾਂਝ ਦਾ ਨਾਮ ਵੀ ਚਰਚਾ 'ਤੇ ਆ ਰਿਹਾ ਮੁੜ ਤੋਂ ਦੁਬਾਰਾ ਇੱਕ ਵਾਰੀ ਫੇਰ, ਕਿ ਦਲਜੀਤ ਦੋਸਾਂਝ ਪੱਗ ਬੰਨ੍ਹ ਕੇ ਜਦੋਂ ਕਿਸੇ ਫੈਸ਼ਨ ਸ਼ੋਅ ਦੇ ਵਿੱਚ ਜਾਂਦਾ, ਜਦੋਂ ਕਿਸੇ ਕੋਈ ਪ੍ਰੋਗਰਾਮ ਕਰਦਾ, ਤਾਂ ਉਹ ਪੰਜਾਬ ਨੂੰ ਮੋਹਰੇ ਰੱਖਦਾ। ਉਹ ਸਾਫਟ ਪਾਵਰ ਹੋ ਕੇ ਵਿਚਰਿਆ ਅੱਗੇ ਉਸ ਟਾਈਮ ਦੇ ਉੱਤੇ, ਉਸ ਮੰਚ ਦੇ ਉੱਤੇ, ਇੰਟਰਨੈਸ਼ਨਲ ਮੰਚ ਦੇ ਉੱਤੇ। ਤੇ ਐਸੇ ਤਰੀਕੇ ਨਾਲ ਜਦੋਂ ਕਪਿਲ ਸ਼ਰਮਾ ਕਿਸੇ ਵੀ ਕੌਮਾਂਤਰੀ ਮੰਚ ਦੇ ਉੱਤੇ ਜਾਂ ਬਾਲੀਵੁੱਡ ਦੇ ਵਿੱਚ ਕੋਈ ਕੰਮ ਕਰਦਾ ਜਾਂ ਬਾਲੀਵੁੱਡ ਦੇ ਵਿੱਚ ਕੋਈ ਸ਼ੋਅ ਕਰਦਾ, ਉੱਥੇ ਅਸੀਂ ਦੇਖਦੇ ਹਾਂ ਕਿ ਕਪਿਲ ਸ਼ਰਮਾ ਜਿਹੜਾ ਹੈ ਉਹ ਇੱਕ, ਭਾਵੇਂ ਉਹ ਹਿੰਦੂ ਹੈ, ਸ਼ਰਮਾ ਪੰਡਤਾਂ ਦਾ ਮੁੰਡਾ, ਪਰ ਉਹ ਪੰਜਾਬੀ ਅਤੇ ਪੰਜਾਬੀ ਦੇ ਨਾਲ ਇੱਕ ਵੱਖਰੇ ਤਰੀਕੇ ਦਾ ਜਿਹੜਾ ਉਸ ਦਾ ਰਿਸ਼ਤਾ, ਉਸ ਨੂੰ ਪਿੱਛੇ ਨਹੀਂ ਛੱਡਦਾ ਹੈਗਾ। ਪੰਜਾਬੀ ਦੇ ਨਾਲ ਅਤੇ ਪੰਜਾਬ ਦੇ ਨਾਲ ਸੰਬੰਧ ਜਿਹੜਾ ਕਪਿਲ ਸ਼ਰਮੇ ਦਾ ਹੈ, ਉਸ ਨੂੰ ਪਿੱਛੇ ਨਹੀਂ ਛੱਡਦਾ। ਐਸ ਕਰਕੇ ਉਹ ਗਾਹੇ ਬਗਾਹੇ ਜਾਣੇ ਅਣਜਾਣੇ ਜਿਹੜਾ ਪੰਜਾਬ ਦਾ ਸੌਫਟ, ਇੱਕ ਕਹਾਂਗੇ ਕਿ ਅਸੀਂ ਸਾਫਟ ਪਾਵਰ ਪੰਜਾਬ ਦੀ, ਉਹ ਬਣ ਕੇ ਉੱਭਰ ਕੇ ਸਾਡੇ ਸਾਹਮਣੇ ਆਉਂਦਾ। ਸੋ ਜੇ ਅਬੋਹਰ ਦੇ ਉਸ ਪੰਜਾਬੀ ਦੇਸੀ ਫੈਸ਼ਨ ਡਿਜ਼ਾਈਨਰ ਨੂੰ ਕਤਲ ਕੀਤਾ ਗਿਆ, ਤਾਂ ਉਹ ਸਾਫਟ ਪਾਵਰ ਸੀ ਪੰਜਾਬ ਦੀ, ਉਹ ਦੇਸੀ ਡਿਜ਼ਾਈਨਰ। ਤਾਂ ਅਸੀਂ ਦੇਖਦੇ ਹਾਂ ਕਿ 2 ਦਿਨਾਂ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਨੇ।